ਬਰੂਸ ਲੀ ਵਰਗਿਆਂ ਦੇ ਇਸ ਪੰਜਾਬੀ ਮੁੰਡੇ ਨੇ ਤੋੜ ਦਿੱਤੇ ਵਰਲਡ ਰਿਕਾਰਡ। ਇੱਕ ਨਹੀਂ, ਦੋ ਨਹੀਂ, ਪੂਰੇ ਚੌਂਤੀ ਵਰਲਡ ਰਿਕਾਰਡ ਕੀਤੇ ਆਪਣੇ ਨਾਂ ਦਰਜ। ਬਰੂਸ ਲੀ, ਬ੍ਰਾਉਨ ਕੂਪਰ ਅਤੇ ਮੁਹੰਮਦ ਅਰਸ਼ਦ ਵਰਗੇ ਵੱਡੇ ਦਿੱਗਜਾਂ ਦੇ ਰਿਕਾਰਡ ਤੋੜਨ ਵਾਲੇ ਇੱਕ ਗੱਭਰੂ ਦੇ ਨਾਲ ਤੁਹਾਨੂੰ ਮਿਲਾ ਰਹੇ ਹਾਂ। ਇਸ ਦੇ ਨਾਂ ਚੌਂਤੀ ਵਰਲਡ ਰਿਕਾਰਡ ਦਰਜ ਨੇ, ਜਿੱਥੇ ਇੱਕ ਵਰਲਡ ਰਿਕਾਰਡ ਦਰਜ ਆਪਣੇ ਨਾਮ ਕਰਵਾਉਣਾ ਵੀ ਬਹੁਤ ਵੱਡੀ ਗੱਲ ਹੋ ਜਾਂਦੀ ਹੈ, ਉੱਥੇ ਇਸ ਨੌਜਵਾਨ ਨੇ ਤਾਂ ਵਰਲਡ ਰਿਕਾਰਡਾਂ ਦੀ ਝੜੀ ਲਾ ਦਿੱਤੀ ਹੈ। ਤਾਂ ਵੱਡੇ ਵੱਡੇ ਦਿੱਗਜਾਂ ਦੇ ਵਰਲਡ ਰਿਕਾਰਡ ਤੋੜ ਦਿੱਤੇ ਨੇ। ਬਟਾਲਾ ਦੇ ਪਿੰਡ ਉਮਰਵਾਲ ਦੇ ਰਹਿਣ ਵਾਲੇ ਕੁੰਵਰ ਅੰਮ੍ਰਿਤਵੀਰ ਸਿੰਘ ਨੇ ਚਾਰ ਗਿਨੀਜ਼ ਵਰਲਡ ਰਿਕਾਰਡ ਸਣੇ ਕੁੱਲ ਚੌਂਤੀ ਰਿਕਾਰਡ ਆਪਣੇ ਨਾਂ ਦਰਜ ਨੇ। ਇਹ ਨੌਜਵਾਨ ਬਿਨਾਂ ਕਿਸੇ ਪ੍ਰੋਟੀਨ ਤੋਂ ਘਰ ਦੇ ਵਿੱਚ, ਜਿੰਮ ਦੇ ਵਿੱਚ ਐਕਸਰਸਾਈਜ਼ ਕਰਦਾ ਏ ਅਤੇ ਇਸ ਦੇ ਸਿਰ ਤੋਂ ਹੀ ਇਸ ਨੇ ਕਈ ਵਰਲਡ ਰਿਕਾਰਡ ਨੇ ਜਿਹੜੇ ਉਹ ਬਣਾ ਦਿੱਤੇ ਨੇ। ਤਾਂ ਵਰਲਡ ਰਿਕਾਰਡਾਂ ਦਾ ਵੀ ਇਹ ਵਰਲਡ ਰਿਕਾਰਡ ਬਣਾਉਣ ਨੂੰ ਫਿਰਦਾ ਹੈ। ਤਾਂ ਇਸ ਨੌਜਵਾਨ ਦੇ ਵੱਲੋਂ ਕਿਹਾ ਗਿਆ ਹੈ ਕਿ ਉਸ ਦਾ ਟੀਚਾ ਹੈ ਕਿ ਉਹ ਸੌ ਵਰਲਡ ਰਿਕਾਰਡ ਬਣਾਵੇ। ਤਾਂ ਹਾਲ ਹੀ ਦੇ ਵਿੱਚ ਯੂਕਰੇਨ ਦੇ ਵਿੱਚ ਵੀ ਉਸ ਦਾ ਨਾਮ ਆ ਜਿਹੜਾ ਉਹ ਦਰਜ ਕੀਤਾ ਗਿਆ ਹੈ ਅਤੇ ਉਹ ਉਹਨਾਂ ਸੌ ਸਿੱਖਾਂ ਦੀ ਸੂਚੀ ਵਿੱਚ ਸ਼ਾਮਿਲ ਹੈ ਜਿਹੜੇ ਟੌਪ ਹੰਡਰਡ 'ਤੇ ਨੇ ਅਤੇ ਇਸ ਸੂਚੀ ਦੇ ਵਿੱਚ ਅਠਾਈਵੇਂ ਨੰਬਰ 'ਤੇ ਇਸ ਨੇ ਜਗ੍ਹਾ ਬਣਾਈ ਹੈ, ਜਿਹੜੀ ਪੰਜਾਬੀਆਂ ਦੇ ਲਈ ਬਹੁਤ ਮਾਣ ਵਾਲੀ ਗੱਲ ਹੈ। ਤਾਂ ਕੀ ਕੁਝ ਕਹਿਣਾ ਹੈ ਇਹਨਾਂ ਵਰਲਡ ਰਿਕਾਰਡਾਂ ਬਾਰੇ ਕੁੰਵਰ ਅੰਮ੍ਰਿਤਵੀਰ ਸਿੰਘ ਦਾ, ਆਓ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਕੁੰਵਰ ਅੰਮ੍ਰਿਤਵੀਰ ਸਿੰਘ। ਸਰ, ਮੇਰੇ ਵਰਲਡ ਰਿਕਾਰਡ ਹੁਣ ਤੱਕ ਚੌਂਤੀ ਵਰਲਡ ਰਿਕਾਰਡ ਹੋ ਗਏ ਨੇ, ਚੌਂਤੀ ਤੋਂ ਜ਼ਿਆਦਾ ਹੋ ਗਏ ਨੇ। ਅਤੇ ਹੁਣ ਜਿਹੜਾ ਰੀਸੈਂਟਲੀ ਰਿਕਾਰਡ ਹੋਇਆ ਮੇਰਾ ਯੂਕਰੇਨ ਦੀ ਕੰਟਰੀ ਵਿੱਚ ਦਰਜ ਹੋਇਆ ਵਾ, ਅਤੇ ਉਹਨਾਂ ਨੇ ਮੇਲ ਜਾਰੀ ਕੀਤੀ ਸੀ ਕਿ ਕੁੰਵਰ ਪਹਿਲਾ ਭਾਰਤੀ ਹੈ ਜਿਹਦਾ ਨਾਂ ਸਾਡੀ ਬੁੱਕ 'ਚ ਦਰਜ ਹੋਇਆ, ਅਤੇ ਉਹਨਾਂ ਦੇ ਮਿਊਜ਼ੀਅਮ 'ਚ ਹੁਣ ਮੇਰਾ ਨਾਂ ਲਿਖਿਆ ਜਾ ਰਿਹਾ। ਇਹ ਯੂਕਰੇਨ ਕੰਟਰੀ ਦੇ ਹੈਗੇ, ਰਸ਼ੀਆ ਦੇ ਹੈਗੇ ਆ, ਫਿਰ ਆਪਣੇ ਕੈਨੇਡਾ ਦੇ ਹੈਗੇ ਆ ਅਤੇ ਇੱਕ ਇਜਿਪਟ ਦਾ ਮੁੰਡਾ। ਭਾਰਤ ਦਾ ਸਰ ਮੈਂ ਇਕੱਲਾ ਹੀ ਜੀ। ਇੱਕ ਸਪੋਰਟਸਮੈਨ ਵਾਸਤੇ ਬਹੁਤ ਖੁਸ਼ੀ ਆ, ਇਹ ਖੁਸ਼ੀ ਵਾਲੀ ਗੱਲ ਹੁੰਦੀ ਹੈ ਜਦੋਂ ਇੰਟਰਨੈਸ਼ਨਲ ਲੈਵਲ 'ਤੇ ਸਨਮਾਨ ਹੁੰਦਾ ਸਾਡਾ, ਸਾਨੂੰ ਰੈਕੋਗਨੀਸ਼ਨ ਮਿਲਦੀ ਹੈ, ਰੈਕਮੈਂਡੇਸ਼ਨ ਮਿਲਦੀ ਹੈ, ਅਤੇ ਉਹੀ ਜ਼ਿਆਦਾ ਖੁਸ਼ੀ ਉਦੋਂ ਹੋਏਗੀ ਜਦੋਂ ਸਾਨੂੰ ਘਰੋਂ ਵੀ ਸਨਮਾਨ ਮਿਲੇਗਾ ਵਧੀਆ।
ਜਦੋਂ ਪਤਾ ਲੱਗਾ, ਕਿੱਦਾਂ ਦਾ ਰਿਸਪੌਂਸ ਸੀ ਘਰਦਿਆਂ ਦਾ?
ਸਰ, ਘਰਦਿਆਂ ਨੇ ਬਹੁਤ ਖੁਸ਼ੀ ਮਹਿਸੂਸ ਕੀਤੀ ਹੈ, ਕਿਉਂਕਿ ਹਰੇਕ ਮਾਂ ਪਿਓ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦੀ ਔਲਾਦ ਸਾਡੇ ਨਾਲੋਂ ਜ਼ਿਆਦਾ ਨਾਂ ਕਰੇ, ਆਪਣਾ ਨਾਂ ਰੋਸ਼ਨ ਕਰੇ, ਆਪਣੇ ਪਿੰਡ ਦਾ, ਆਪਣੇ ਜ਼ਿਲ੍ਹੇ ਦਾ, ਸ਼ਹਿਰ ਦਾ ਅਤੇ ਆਪਣੇ ਸਟੇਟ ਦਾ, ਅਤੇ ਬਹੁਤ ਖੁਸ਼ੀ ਹੁੰਦੀ ਹੈ ਸਰ ਘਰਦਿਆਂ ਨੂੰ।
ਯੂਕਰੇਨ ਦੇ ਵਿੱਚ ਨਾਮ ਲਿਖਿਆ ਜਾਣਾ ਬੜੀ ਵੱਡੀ ਗੱਲ ਹੈ।
ਜੀ ਬਿਲਕੁਲ ਸਰ, ਇੱਦਾਂ ਮੈਂ ਕੋਸ਼ਿਸ਼ ਕਰੂੰਗਾ ਕਿ ਜਿੰਨੀਆਂ ਵੀ ਕੰਟਰੀਆਂ ਹੈਗੀਆਂ ਨੇ, ਇਹ ਇਸ ਇੰਡੀਅਨ ਦਾ, ਇਸ ਪੰਜਾਬੀ ਦਾ ਨਾਂ ਲਿਖਿਆ ਜਾਏ ਉੱਥੇ।
ਹੋਰ ਕਿਹੜੇ ਕਿਹੜੇ ਮੈਡਲ ਜਿੱਤੇ ਤੇ ਤੁਸੀਂ, ਕਿਹੜੇ ਕਿਹੜੇ ਅਵਾਰਡ ਜਿੱਤੇ ਦੇ?
ਸਰ, ਗਿਨੀਜ਼ ਵਰਲਡ ਰਿਕਾਰਡ ਮੈਂ ਬਣਾਏ ਆ ਚਾਰ, ਲਿਮਕਾ ਬੁੱਕ ਆਫ ਰਿਕਾਰਡ ਬਣਾਏ ਨੇ, ਡਬਲਿਊ ਆਰ ਸੀ ਏ, ਫਿਰ ਹੋਰ ਬੜੀਆਂ ਬੁੱਕਾਂ ਨੇ ਅਲੱਗ-ਅਲੱਗ ਕੰਟਰੀ ਦੀਆਂ ਜਿਨ੍ਹਾਂ 'ਚ ਮੇਰੇ ਰਿਕਾਰਡ ਦਰਜ ਨੇ।
ਪੰਜਾਬ ਪੁਲਿਸ ਦੇ ਬ੍ਰਾਂਡ ਐਂਬੈਸਡਰ ਵੀ ਤੁਸੀਂ।
ਸਰ, ਪੰਜਾਬ ਪੁਲਿਸ ਦਾ, ਫਿਰ ਇਲੈਕਸ਼ਨ ਕਮਿਸ਼ਨ ਦਾ ਸਵੀਪ ਆਈਕਨ ਆ ਮੈਂ, ਫਿਰ ਯੂਨਾਈਟਿਡ ਸਿੱਖ ਸੰਸਥਾ ਦਾ ਬ੍ਰੈਂਡ ਐਂਬੈਸਡਰ ਆ ਮੈਂ। ਹੋਰ ਵੀ ਕਈ ਇਹੋ ਜਿਹੀਆਂ ਔਰਗਨਾਈਜੇਸ਼ਨ ਹੈਗੀਆਂ ਨੇ ਸਰਕਾਰ ਦੀਆਂ ਵੀ, ਉੱਦਾਂ ਵੀ, ਜਿਨ੍ਹਾਂ ਦਾ ਮੈਂ ਬ੍ਰੈਂਡ ਐਂਬੈਸਡਰ ਹਾਂ।
ਕੁੰਵਰ ਜੀ, ਪੰਜਾਬ 'ਚ ਕਿ ਪੰਜਾਬ ਦੇ ਹੋਰ ਵੀ ਸ਼ਹਿਰਾਂ 'ਚ, ਜਿਸ ਤਰ੍ਹਾਂ ਅਹ, ਮਹਾਰਾਸ਼ਟਰ 'ਚ ਗਏ ਸੀ ਤੁਸੀਂ?
ਸਰ, ਪੰਜਾਬ ਦੀ, ਹਾਂਜੀ, ਆਪਣੀ ਸਟੇਟਾਂ ਜਿਹੜੀਆਂ ਮਹਾਰਾਸ਼ਟਰ ਹੋ ਗਈ ਹੈ, ਦਿੱਲੀ ਆਪਣੀ ਕੈਪੀਟਲ ਆ, ਉੱਥੇ ਮੈਨੂੰ ਸਨਮਾਨ ਹੋਇਆ ਸੀ ਕਰਮਵੀਰ ਚੱਕਰ ਨਾਲ। ਬੰਬੇ ਮਿਲਿਆ ਸੀ ਮੈਨੂੰ ਸਵਾਭਿਮਾਨ ਪੁਰਸਕਾਰ।
ਲੱਗਦਾ ਨਹੀਂ ਸਪੋਰਟਸ ਦੇ ਵਿੱਚ ਰਹਿ ਕੇ ਕੁਛ ਨਾ ਕੁਛ ਹਾਸਲ ਹੁੰਦਾ?
ਹਾਂਜੀ, ਬਿਲਕੁਲ ਸਰ, ਇਹ ਨਹੀਂ ਮੈਂ ਕਹੂੰਗਾ ਕਿ ਹਾਸਲ ਨਹੀਂ ਹੋ ਰਿਹਾ, ਬਟ ਇਹ ਹੈ ਕਿ ਉਹੋ ਜਿਹੀ ਰੈਕੋਗਨੀਸ਼ਨ ਨਹੀਂ ਮਿਲ ਰਹੀ ਹਾਲੇ।
ਪਰ ਨਾਮ ਬਹੁਤ ਹੈ।
ਹਾਂਜੀ, ਉਹ ਤਾਂ ਚਲੋ ਹੋ ਰਿਹਾ ਨਾਲ ਨਾਲ। Pushup man of India, pushup man of Punjab, ਅਤੇ ਪਿੱਛੇ ਸੌ ਜਣਿਆਂ ਦੀ ਲਿਸਟ ਜਾਰੀ ਹੋਈ ਹੈ ਟੋਪ ਸਿੱਖਾਂ ਦੀ, ਉਹਦੇ ਵਿੱਚ ਮੇਰਾ ਪਹਿਲਾਂ ਚੌਂਤੀਵਾਂ ਨੰਬਰ ਸੀ। ਪਹਿਲਾਂ ਛੱਤੀਵਾਂ ਸੀ ਜਦੋਂ ਲਿਸਟ ਜਾਰੀ ਹੋਈ ਸੀ, ਫਿਰ ਚੌਂਤੀਵਾਂ ਹੋਇਆ, ਹੁਣ ਅਠਾਈਵਾਂ ਨੰਬਰ ਆ।
ਦੇਖਿਆ ਜਾਏ ਤੇ ਬਰੂਸ ਲੀ ਦਾ ਰਿਕਾਰਡ ਤੋੜਿਆ ਸੀ।
ਹਾਂਜੀ, ਉਹ ਦੋ ਹਜ਼ਾਰ ਤੇਈ ਦੇ ਵਿੱਚ ਤੋੜਿਆ ਸੀ ਉਹਨਾਂ ਦਾ ਰਿਕਾਰਡ।
ਉਸ ਤੋਂ ਬਾਅਦ ਕਿਹੜਾ ਕਿਹੜਾ ਤੋੜ ਚੁੱਕੇ?
ਉਸ ਤੋਂ ਬਾਅਦ ਸਰ ਪਾਕਿਸਤਾਨ ਦੇ ਮੁਹੰਮਦ ਅਰਸ਼ਦ ਜੀ, ਉਹਨਾਂ ਦਾ ਰਿਕਾਰਡ ਤੋੜਿਆ ਸੀ। ਫਿਰ ਇਜਿਪਟ ਦੇ ਹੈਗੇ ਨੇ ਮੁਹੰਮਦ ਅਯੂਬ ਜੀ, ਉਹਨਾਂ ਦਾ ਰਿਕਾਰਡ ਤੋੜਿਆ ਸੀ। ਰੋਨ ਕੂਪਰ ਦਾ ਦੋ ਹਜ਼ਾਰ ਬਾਈ 'ਚ ਤੋੜਿਆ ਸੀ। ਅਤੇ ਜਿੰਨੇ ਵੀ ਐਥਲੀਟ ਹੈਗੇ ਨੇ, ਮੈਂ ਕੋਸ਼ਿਸ਼ ਕਰਦਾ ਹਾਂ ਕਿ ਮੈਂ ਰਿਕਾਰਡ ਬ੍ਰੇਕ ਕਰਾਂ ਹੋਰ।
ਅੱਗੋਂ ਕੀ ਟੀਚਾ ਹੈਗਾ ਤੁਹਾਡਾ?
ਅੱਗੋਂ ਸਰ ਇਹ ਸੌ ਤੋਂ ਜ਼ਿਆਦਾ ਵਰਲਡ ਰਿਕਾਰਡ ਬਣਾਉਣੇ ਆ ਅਤੇ ਪਹਿਲਾ ਇੰਡੀਅਨ ਬਣੂੰਗਾ ਜਿਹੜਾ ਇੰਨੇ ਰਿਕਾਰਡ ਬਣਾਊਂਗਾ। ਅਤੇ
ਇੰਡੀਅਨ ਤੇ ਵੈਸੇ ਵੀ ਯੂਕਰੇਨ 'ਚ ਛਾ ਗਿਆ।
ਨਹੀਂ, ਉੱਦਾਂ ਵੀ ਸਰ ਬਾਕੀ ਹੋਰ ਵੀ ਬੜੀਆਂ ਕੰਟਰੀਆਂ ਹੈਗੀਆਂ ਨੇ, ਹੋਰ ਵੀ ਟੀਚੇ ਹੈਗੇ ਨੇ ਜੋ ਪ੍ਰਾਪਤ ਕਰਨੇ ਹਾਲੇ।
ਤੁਹਾਡਾ ਨਾਮ ਹੀ ਲਿਖਿਆ ਜਾਣਾ ਕਿ ਬੁੱਤ ਵੀ ਬਣਨਾ ਉੱਥੇ?
ਇਹ ਸਰ, ਇਹ ਤਾਂ ਮੈਂ ਕਹੂੰਗਾ ਕਿ ਆਉਣ ਵਾਲੇ ਸਮੇਂ ਵਿੱਚ ਜ਼ਰੂਰ ਇਹ ਹੋਊਗਾ, ਪਰ ਹਾਲੇ ਫਿਲਹਾਲ ਨਾਮ ਆ।
ਹੁਣ ਕਿੰਨੇ ਤੱਕ ਰਿਕਾਰਡ ਬਣਾ ਚੁੱਕੇ ਤੁਸੀਂ?
ਹੁਣ ਚੌਂਤੀ ਪਲੱਸ ਹੋ ਗਏ ਸਰ।
ਅੱਗੇ ਹੋਰ ਵੀ ਬਣੇ ਕਿ ਨਹੀਂ?
ਅੱਗੇ ਸਰ ਬਣੇ ਆ, ਪਰ ਉਹਨਾਂ ਦੇ ਰੈਕੋਗਨੀਸ਼ਨ ਮੈਨੂੰ ਆਪਣਾ ਸਰਟੀਫਿਕੇਟ ਨਹੀਂ ਆਏ ਹਾਲੇ।